ਦੇ ਇਸ਼ਾਰੇ ਤੇ ਇਹ ਕੰਮ ਕਰ ਰਿਹਾ ਸੀ ਔਰ 7 ਨਵੰਬਰ ਨੂੰ ਹੀ ਕੇਂਦਰੀ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਇਆ ਸੀ। ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਇਹ ਮੁਲਜ਼ਮ Harry ਔਰ ਵੱਡੀ ਵਾਰਦਾਤ ਦੇ ਲਈ ਬਾਈਕ ਤੇ ਇਹ ਜਾ ਰਹੇ ਸਨ Harry ਅਤੇ ਉਸ ਦਾ ਸਾਥੀ ਸਨੀ। ਤਾਂ ਰਾਹ ਦੇ ਵਿੱਚ ਪੁਲਿਸ ਦਾ ਨਾਕਾ ਵੇਖ ਕੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਔਰ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਐਕਸਕਲੂਸਿਵ ਤਸਵੀਰਾਂ ਨੇ ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਉਹ ਮੌਕੇ ਵਾਲੀ ਥਾਂ ਜਿੱਥੇ ਕਿ ਇਹ ਗੋਲੀਆਂ ਦੇ ਖੋਲ ਜਿਹੜੇ ਨੇ ਬਰਾਮਦ ਹੋਏ ਨੇ, ਕਿਉਂਕਿ ਇੱਥੇ Encounter ਹੋਇਆ ਹੈ। ਸੁਭਾਵਿਕ ਤੌਰ ਤੇ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਹੋਣਗੀਆਂ ਇਹਨਾਂ ਮੁਲਜ਼ਮਾਂ ਦੇ ਵੱਲੋਂ ਵੀ, ਜਿਸ ਦੇ ਵਿੱਚ ਜਵਾਬ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ, ਜਵਾਬੀ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਇਹ ਢੇਰ ਹੋਇਆ ਹੈ ਮੁੱਠਭੇੜ ਦੇ ਦੌਰਾਨ। ਤਾਂ ਹੁਣੇ ਮੌਕਾ ਵੇਖਿਆ ਗਿਆ, ਰਾਤ ਦੀਆਂ ਤਸਵੀਰਾਂ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਐਕਸਕਲੂਸਿਵ ਔਰ ਅੰਮ੍ਰਿਤਸਰ ਤੋਂ। ਦੱਸ ਦਈਏ ਕਿ ਨਾਕਾ ਦੇਖ ਕੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਭੱਜਣ ਦੀ ਕੋਸ਼ਿਸ਼ ਦੇ ਦੌਰਾਨ ਪੁਲਿਸ ਨੇ ਇਹਨਾਂ ਤੇ ਫਾਇਰਿੰਗ ਕੀਤੀ ਹੈ। ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਗੋਲੀਆਂ ਚਲਾਈਆਂ ਨੇ। ਗੋਲੀਬਾਰੀ ਦੇ ਦੌਰਾਨ ਮੁਲਜ਼ਮ Harjinder Singh Harry ਜਿਹੜਾ ਹੈ ਉਹ ਜ਼ਖਮੀ ਹੋ ਗਿਆ ਸੀ, ਤਾਂ ਹਸਪਤਾਲ 'ਚ ਉਸ ਨੂੰ ਲਿਜਾਇਆ ਗਿਆ ਤਾਂ ਕਿ ਇਲਾਜ ਹੋ ਸਕੇ, ਪਰ ਉਸਨੇ ਦਮ ਤੋੜ ਦਿੱਤਾ। ਹਨੇਰੇ ਦਾ ਫਾਇਦਾ ਚੁੱਕ ਕੇ ਦੱਸ ਦਈਏ ਕਿ ਮੁਲਜ਼ਮ ਸਨੀ ਖੇਤਾਂ ਦੇ ਰਾਹੀਂ ਫਰਾਰ ਹੋ ਗਿਆ ਹੈ। ਤਾਂ ਕਤਲ, ਕਤਲ ਦੀ ਕੋਸ਼ਿਸ਼, ਰੰਗਦਾਰੀ, ਗੈਂਗਸਟਰ ਐਕਟ ਦੇ ਕਈ ਮੁਕੱਦਮੇ ਇਸ ਤੇ ਦਰਜ ਨੇ। ਅਮਿਤ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਅਮਿਤ, ਤਸਵੀਰਾਂ ਅਸੀਂ ਦੇਖ ਰਹੇ ਹਾਂ, ਸਮਾਂ ਵੀ ਦੱਸਿਓ ਕਿੰਨੇ ਵਜੇ ਦੀ ਜਿਹੜੀ Encounter ਦੀ ਇਹ ਖਬਰ ਹੈ, ਤਾਂ ਹੋਰ ਕੀ ਕੁਝ ਹੁਣ ਤੱਕ ਜਾਣਕਾਰੀ?
ਜੀ ਗੁਰਜੋਤ, ਬਿਲਕੁਲ ਦੇਰ ਰਾਤ ਕਰੀਬ 9:30 ਤੋਂ 10 ਵਜੇ ਦੇ ਵਿੱਚ ਦੀ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਜਦੋਂ ਪੁਲਿਸ ਨਾਕੇ ਦੇ ਦੌਰਾਨ ਇਹ ਦੋਵੇਂ Harjinder Singh Harry ਅਤੇ ਸਨੀ ਦੁਆਰਾ ਪੁਲਿਸ ਤੇ ਫਾਇਰਿੰਗ ਕੀਤੀ ਗਈ। ਪੁਲਿਸ ਦੀ ਹਾਲਾਂਕਿ ਗਨੀਮਤ ਇਹ ਰਹੀ ਕਿ ਕਿਸੇ ਪੁਲਿਸ ਮੁਲਾਜ਼ਮ ਨੂੰ ਗੋਲੀ ਨਹੀਂ ਲੱਗੀ, ਹਾਲਾਂਕਿ ਉਹਨਾਂ ਦੀ ਗੱਡੀ ਤੇ ਗੋਲੀ ਲੱਗੀ ਅਤੇ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਦੁਆਰਾ ਫਾਇਰਿੰਗ ਕੀਤੀ ਗਈ, ਜਿਸ ਤੋਂ ਬਾਅਦ ਜਿਹੜਾ Harry, ਜਿਹੜਾ ਕਿ ਉਸ ਵੇਲੇ ਮੋਟਰਸਾਈਕਲ ਚਲਾ ਰਿਹਾ ਸੀ, ਉਸ ਨੂੰ ਗੋਲੀ ਵੱਜੀ। ਹਾਲਾਂਕਿ ਸਨੀ ਮੌਕੇ ਤੋਂ ਫਰਾਰ ਹੋ ਗਿਆ, ਇਸ ਨੂੰ ਹਸਪੀਟਲ ਜ਼ਰੂਰ ਲਿਜਾਇਆ ਗਿਆ। ਸਭ ਤੋਂ ਵੱਡੀ ਗੱਲ ਗੁਰਜੋਤ, ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ISI ਅਤੇ ਵਿਦੇਸ਼ਾਂ 'ਚ ਬੈਠੇ ਗੈਂਗਸਟਰਾਂ ਦੇ ਨਾਲ ਮਿਲ ਕੇ ਟਾਰਗੇਟ ਕਿਲਿੰਗ ਦੇ ਨਾਲ ਨਾਲ ਜਿਹੜੇ ਪਾਕਿਸਤਾਨ ਤੋਂ ਹੈਰੋਇਨ ਅਤੇ ਹਥਿਆਰ ਆਉਂਦੇ ਆ, ਉਹ ਵੀ ਸਪਲਾਈ ਕਰਨ ਦਾ ਜਿਹੜਾ Harry ਕੰਮ ਕਰਦਾ ਸੀ। ਸੋ ਕਈ ਮਾਮਲੇ, ਸਿਰਫ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਨਹੀਂ ਬਲਕਿ ਪਠਾਨਕੋਟ ਤੱਕ Harry ਤੇ ਮਾਮਲੇ ਕਰੀਬ 5 ਤੋਂ 7 ਮਾਮਲੇ ਕਰੀਬ ਜ਼ਰੂਰ ਦਰਜ ਹੈ ਤੇ ਇਸ ਦੇ ਹੋਰ ਰਿਕਾਰਡ ਖੰਗਾਲਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਕਿ ਇਸ ਦੀ ਜ਼ਮਾਨਤ ਕਿਸ ਦੁਆਰਾ ਕਰਵਾਈ ਗਈ ਸੀ ਤੇ ਹੁਣ ਇਸ ਦੇ ਨਾਲ ਹੋਰ ਕੌਣ-ਕੌਣ ਇਸ ਕੰਮ ਦੇ ਵਿੱਚ ਜੁੜਿਆ। ਸੋ ਸਾਰੇ ਪੁਲਿਸ ਦੁਆਰਾ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਇਸ ਦੇ ਵਿੱਚ ਆਰੋਪੀ ਪਾਇਆ ਗਿਆ, ਜੋ ਵੀ ਇਸ ਦੇ ਨਾਲ ਹੋਰ ਲੋਕ ਕੰਮ ਕਰ ਰਹੇ ਸੀ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ। ਗੁਰਜੋਤ।
ਅਮਿਤ, ਇਹ ਵੀ ਜਾਣਨਾ ਚਾਹਾਂਗੇ ਕਿ ਜਵਾਬੀ ਜਿਹੜੀ ਉਹਨਾਂ ਨੇ ਕਾਰਵਾਈ ਕੀਤੀ ਹੈ ਗੈਂਗਸਟਰਾਂ ਨੇ, ਕਿ ਉਹਨਾਂ ਨੇ ਫਾਇਰਿੰਗ ਵੀ ਕੀਤੀ ਔਰ ਕੀ ਇਸ ਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਜਿਹੜਾ ਹੈ ਉਹ ਵੀ ਜ਼ਖਮੀ ਹੋਇਆ ਹੈ ਜਾਂ ਫਿਰ ਅਜਿਹੀ ਕੋਈ ਖਬਰ ਨਹੀਂ ਹੈ?
ਜੀ ਬਿਲਕੁਲ, ਜਦੋਂ ਪੁਲਿਸ ਦੁਆਰਾ ਨਾਕੇ ਦੇ ਦੌਰਾਨ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਸ ਵੇਲੇ ਹੀ ਸਨੀ ਅਤੇ Harry ਦੁਆਰਾ ਪੁਲਿਸ ਤੇ ਫਾਇਰਿੰਗ ਕੀਤੀ ਗਈ। ਹਾਲਾਂਕਿ ਇਸ ਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਜ਼ਖਮੀ ਨਹੀਂ ਹੋਇਆ, ਉਹਨਾਂ ਦੀ ਗੱਡੀ ਦੇ ਜ਼ਰੂਰ ਗੋਲੀ ਲੱਗੀ ਹੈ।